ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਤਾਰੋ ਨੂੰ ਸੁਪਨਾ ਆਇਆ, ਮਾਂ ਬਾਹਲੀ ਢਿੱਲੀ ਆ, ਵਾਜਾਂ ਮਾਰਦੀ ਆ, ਕੁੜੇ ਤਾਰੋ, ਨੀ ਕੁੜੇ ਤਾਰੋ। ਅੱਖ ਖੁੱਲ੍ਹ ਗਈ। ਟਾਈਮ ਦੇਖਿਆ ਚਾਰ ਵੱਜੇ ਸਵੇਰ ਦੇ। ਸੁੱਖ ਰੱਖੀਂ ਮਾਲਕਾ, ਮੇਰੀ ਮਾਂ ਠੀਕ ਹੋਵੇ, ਸਵੇਰ ਦਾ ਸੁਪਨਾ ਦਾਤਿਆ, ਸੁੱਖ ਰੱਖੀਂ। ਦੁਬਾਰੇ ਸੌਣ ਲੱਗੀ, ਨੀਂਦ ਕਿੱਥੇ, ਉੱਠੀ ਸਾਰਾ ਕੰਮ ਨਿਬੇੜਿਆ। ਉਦੋਂ ਈ ਸੋਚ ਲਿਆ, ਪਹਿਲੀ ਬੱਸ 'ਤੇ ਜਾਊਂ ਪਿੰਡ। ਜਵਾਕ ਉਠਾਏ, ਸਕੂਲ ਭੇਜੇ। ਅੱਠ ਕੁ ਵਜੇ ਜਵਾਕਾਂ ਦੇ ਪਿਓ ਨੂੰ ਕਹਿੰਦੀ, ਦੀਪੂ ਦੇ ਭਾਪੇ, ਮੈਨੂੰ ਭੱਜ ਕੇ ਮਾਂ ਨੂੰ ਈ ਮਿਲਾ ਲਿਆ, ਜਾਣ ਆਉਣ ਈ ਕਰਾਂਗੇ। ਕਰਤਾਰ ਸਿਉਂ ਨੂੰ ਪਤਾ ਏ ਬਈ ਇਹ ਬਾਹਲੀ ਜਿੱਦ ਨਹੀਂ ਕਰਦੀ ਪੇਕੇ ਜਾਣ ਦੀ, ਕਦੇ ਸਾਲ ਛਮਾਹੀ ਹੀ ਹੌਲ ਜਿਹਾ ਪੈਂਦਾ ਹੁੰਦਾ, ਫੇਰ ਉਹ ਅੜਿੱਕਾ ਨਹੀਂ ਲਾਉਂਦਾ। ਉਹ ਕਹਿੰਦਾ, ਦੇਖ ਮੇਰੀ ਆ ਤਰੀਕ, ਮੈਂ ਤੈਨੂੰ ਸ਼ਹਿਰੋਂ ਬੱਸ ਚਾੜ੍ਹ ਦੂੰ। ਜਾਂ ਰੁਕ ਜਾ ਇੱਕ ਦਿਨ। ਕਹਿੰਦੀ, ਨਹੀਂ ਅੱਜ ਈ ਜਾਣਾ, ਮੇਰੀ ਤਾਂ ਮਾਂ ਢਿੱਲੀ ਐ, ਮੈਨੂੰ ਸੁਪਨਾ ਆਇਆ। ਕਰਤਾਰਾ ਹੱਸਿਆ, ਚੱਲ ਚੱਲ ਤਿਆਰ ਹੋ। ਤਾਰੋ ਦੇ ਪੇਕੇ ਬਾਹਲੀ ਦੂਰ ਨਹੀਂ, ਰਾਹ 'ਚ ਇੱਕ ਸ਼ਹਿਰ ਈ ਪੈਂਦਾ, ਉੱਥੋਂ ਬੱਸ ਫੜੋ, ਸਿੱਧਾ ਪਿੰਡ। ਦਸ ਵਜੇ ਨੂੰ ਜਾ ਬੂਹਾ ਖੜਕਾਇਆ। ਆਵਾਜ਼ ਮਾਰੀ, ਬੀਬੀ, ਨੀ ਬੀਬੀ। ਅੰਦਰੋਂ ਝੱਟ ਬੀਬੀ ਨੇ ਸਿਆਣ ਲਈ, ਨੀ ਤਾਰੋ ਤੂੰ? ਆ, ਸ਼ੁਕਰ ਆ ਸ਼ੁਕਰ ਆ, ਆ ਜਾ, ਮਾਂ ਸਦਕੇ, ਮਾਂ ਸਦਕੇ। ਬੀਬੀ ਦਰਵਾਜ਼ੇ ਦੇ ਕੋਲੇ ਈ ਕਿੱਕਰ ਹੇਠਾਂ ਗੋਹਾ ਚੱਕੀ ਜਾਂਦੀ ਸੀ ਪਸ਼ੂਆਂ ਦਾ। ਕਿੱਕਰ ਹੇਠਾਂ ਈ ਮਾਵਾਂ ਧੀਆਂ ਇੱਕ ਦੂਜੀ ਨੂੰ ਜਾ ਚਿੰਬੜੀਆਂ। ਤਾਰੋ ਨੇ ਬੀਬੀ ਦੇ ਸਿਰੋਂ ਚੁੰਨੀ ਖਿੱਚ ਝੱਟ ਆਪਣੇ ਸਿਰ 'ਤੇ ਕਰ ਲਈ। ਕਹਿੰਦੀ, ਬੀਬੀ ਬੱਠਲ ਚੁਕਾ, ਦੋ ਸਿੱਟ ਕੇ ਫੇਰ ਬੈਠ ਕੇ ਕਰਦੇ ਆਂ ਗੱਲਾਂ। ਜੇ ਗੋਹਾ ਪਿਆ ਹੋਇਆ ਫੇਰ ਨਹੀਂ ਗੱਲ ਬਣਨੀ। ਬੀਬੀ ਕਹਿੰਦੀ, ਕਮਲੀ ਨਾ ਹੋਵੇ, ਨਾ ਚਾਹ ਨਾ ਪਾਣੀ, ਤੇਰੀ ਆਹ ਵਾਣ ਨਹੀਂ ਗਈ। ਨਾ ਬੀਬੀ, ਤੂੰ ਬੱਠਲ ਚੁਕਾ। ਤਾਰੋ ਨੇ ਝੱਟ ਦੇਣੇ ਤਿੰਨ ਬੱਠਲ ਗੋਹਾ ਸਿੱਟ ਨਲਕੇ ਤੋਂ ਹੱਥ ਜਾ ਧੋਤੇ। ਬੀਬੀ ਪਾਣੀ ਲਿਆਈ। ਚਾਹ ਕਰਨ ਰਸੋਈ 'ਚ ਜਾ ਵੜੀਆਂ। ਪੱਖਾ ਛੱਡ ਚੱਲ ਪਿਆ ਦੁੱਖ-ਸੁੱਖ। ਤਾਰੋ, ਕਰਤਾਰ ਸਿਉਂ ਦਾ ਹਾਲ ਦੱਸ ਕਿਵੇਂ ਆ? ਮੇਰੇ ਦੋਹਤੇ ਦੱਸ ਕਿਵੇਂ ਆ? ਤਾਰੋ ਦਾ ਭਰਾ-ਭਰਜਾਈ ਡਿਊਟੀ ਆਲੇ ਕਰਕੇ ਸ਼ਹਿਰ ਈ ਰਹਿੰਦੇ ਆ। ਪਿੰਡ ਬੀਬੀ ਤੇ ਬਾਪੂ ਈ ਆ ਇਕੱਲੇ। ਵਧੀਆ ਬੀਬੀ, ਬਾਪੂ ਦੱਸ ਕਿੱਥੇ ਆ? ਉਹ ਪੁੱਤ ਗਿਆ ਆਪਣੇ ਮੁੰਡੇ ਕੋਲ, ਪਤਾ ਨਹੀਂ ਸੀ ਤੇਰੇ ਆਉਣ ਦਾ, ਨਹੀਂ ਤਾਂ ਰੋਕ ਲੈਂਦੀ। ਤੂੰ ਦੱਸ ਕਿਵੇਂ ਆਈ ਬਿਨਾਂ ਦੱਸੇ, ਸੁੱਖ ਐ? ਨਹੀਂ ਬੀਬੀ, ਮੈਨੂੰ ਨਾ ਸੁਪਨਾ ਆਇਆ, ਤੂੰ ਢਿੱਲੀ ਆਂ, ਮੈਨੂੰ ਵਾਜਾਂ ਮਾਰਦੀ ਐਂ, ਮੈਂ ਤਾਂ ਆ ਗਈ। ਇੰਨਾ ਆਖ ਤਾਰੋ ਦੀਆਂ ਅੱਖਾਂ ਭਰ ਆਈਆਂ। ਲੈ ਹੈ ਕਮਲੀ, ਮੈਨੂੰ ਕੀ ਹੋਇਆ? ਪਰ ਚੰਗਾ ਕੀਤਾ, ਮੇਰਾ ਵੀ ਬਾਹਲਾ ਜੀਅ ਕਰਦਾ ਸੀ ਮਿਲਣ ਨੂੰ।
ਜੇ ਤੂੰ ਗੇੜਾ ਨਾ ਮਾਰੇਂ, ਮੈਂ ਅਧਮਰੀ ਹੋ ਜਾਂਨੀ ਆਂ।" ਤਾਰੋ ਨੇ ਅੱਖਾਂ ਪੂੰਝੀਆਂ, "ਹੈਂ ਬੀਬੀ, ਆਪਾਂ ਤਾਂ ਫੇਰ ਵੀ ਮਿਲ ਪੈਂਦੀਆਂ। ਮੇਰੀ ਭੋਲੀ ਕਿਵੇਂ ਸਾਰਦੀ ਹੋਊ?" ਭੋਲੀ ਅਸਲ ਤਾਰੋ ਦੇ ਪਹਿਲੇ ਵਿਆਹ ਦੀ ਕੁੜੀ ਸੀ। ਤਾਰੋ ਪਹਿਲਾਂ ਵੀ ਨੇੜੇ ਦੇ ਪਿੰਡ ਈ ਵਿਆਹੀ ਸੀ। ਐਵੇਂ ਪਰਿਵਾਰਾਂ ਦੀਆਂ ਨਿੱਕੀਆਂ-ਨਿੱਕੀਆਂ ਆਕੜਾਂ ਨੇ ਤਲਾਕ ਕਰਾ ਤਾ। ਤਿੰਨ ਸਾਲ ਦੀ ਸੀ ਭੋਲੀ, ਜਿਸ ਦਿਨ ਨਿਬੇੜਾ ਹੋਇਆ ਸੀ। ਤਾਰੋ ਦੇ ਨਾਲ ਈ ਪਈ ਸੀ ਲਾਸਟ ਦਿਨ। ਮੋਹ ਵੀ ਬਾਹਲਾ ਕਰਦੀ ਸੀ। ਜਦੋਂ ਤਾਰੋ ਨੇ ਫਰਾਕ ਪਾ ਕੇ ਗੁੱਤਾਂ ਕਰ ਦੇਣੀਆਂ, ਗੁੱਡੀ ਜਿਹੀ ਲੱਗਣੀ। ਸਵੇਰੇ ਉੱਠੀਆਂ, ਪੇਟੀ 'ਚੋਂ ਸੋਹਣੇ ਕੱਪੜੇ ਪਾਏ, ਚਲੀਆਂ ਗਈਆਂ ਕਚਹਿਰੀ। ਕਚਹਿਰੀ 'ਚ ਗੋਦੀ 'ਚੋਂ ਨੀ ਉਤਰੀ ਭੋਲੀ। ਉੱਥੇ ਕੁਛ ਬਾਹਲੇ ਸਿਆਣੇ ਬੰਦਿਆਂ ਨੇ ਆਖ ਤਾ, "ਕੁੜੀ ਛੱਡ ਦਿਓ, ਆਪਾਂ ਤਾਰੋ ਦਾ ਗਾਂਹ ਵਿਆਹ ਵੀ ਕਰਨਾ।" ਫੈਸਲਾ ਹੋ ਗਿਆ। ਤੁਰਨ ਲੱਗੀ ਭੋਲੀ ਨੂੰ ਦਾਦੀ ਦੀ ਬੁੱਕਲ 'ਚ ਤੋੜ ਕੇ ਸਿੱਟ ਤਾ ਤੇ ਕਹਿੰਦੀ, "ਤੂੰ ਬੈਠ ਪੁੱਤ, ਮੈਂ ਤੇਰੇ ਵਾਸਤੇ ਖਾਣ ਨੂੰ ਲੈ ਕੇ ਆਉਨੀ ਆਂ।" ਭੋਲੀ ਬੋਲੀ, "ਤੇਲੇ ਲਿਆਈਂ।" "ਹਾਂ-ਹਾਂ, ਆਈ ਹੁਣੇ।" ਮਾਂ ਆਖੇ ਤੇ ਧੀ ਯਕੀਨ ਨਾ ਕਰੇ, ਇਹ ਕਿਵੇਂ ਹੁੰਦਾ? ਉਸ ਦੇ ਨਾਲ ਤਾਂ ਪਹਿਲਾਂ ਧੋਖਾ ਸੀ। ਯਕੀਨ ਕਰ ਗਈ ਕਮਲੀ। ਮੁੜ ਕੇ ਮਾਂ ਨਹੀਂ ਦੇਖੀ ਉਸ ਨੇ। ਪਰ ਮਾਂ ਨੂੰ ਉਸ ਦੀਆਂ ਅੱਖਾਂ ਅੱਜ ਵੀ ਯਾਦ ਆ। "ਤੂੰ ਛੱਡ, ਕਿਉਂ ਮਰੀ-ਖਪੀ ਨੂੰ ਲੈ ਕੇ ਬੈਠ ਗਈ? ਤੂੰ ਕਰਤਾਰ ਸਿਉਂ ਦੀ ਸੁਣਾ ਗੱਲ।" ਬੀਬੀ ਨੇ ਗੱਲ ਟਾਲੀ। "ਬੀਬੀ, ਜੇ ਮਰੀ ਹੁੰਦੀ ਮੈਂ ਭੁੱਲ ਜਾਂਦੀ। ਮੈਂ ਝੂਠ ਮਾਰ ਕੇ ਛੱਡੀ। ਮੈਨੂੰ ਐਵੇਂ ਲੱਗਦਾ ਮੈਨੂੰ ਹਜੇ ਵੀ ਉਡੀਕਦੀ ਹੋਊ।" "ਉਹਦਾ ਕਸੂਰ ਨਹੀਂ ਸੀ ਬੀਬੀ ਕੋਈ। ਆਪਾਂ ਨੂੰ ਰਿਸ਼ਤੇ ਮਿਲ ਗਏ ਸਾਰੇ। ਮੈਨੂੰ ਔਲਾਦ ਮਿਲ ਗਈ, ਘਰ-ਬਾਰ, ਘਰ ਵਾਲਾ ਮਿਲ ਗਿਆ। ਤੇਰੇ ਕੋਲ ਧੀ-ਪੁੱਤ ਹੈਗੇ ਆ। ਮੇਰੀ ਧੀ ਕੋਲ ਕੌਣ ਹੋਊ? ਜੇ ਤੇਰਾ ਨਹੀਂ ਸਰਦਾ, ਮੇਰੇ ਬਿਨਾਂ ਨਾ ਮੇਰਾ ਸਰਦਾ, ਉਹਦਾ ਕਿਵੇਂ ਸਰਦਾ ਹੋਊ? ਜਦੋਂ ਮੈਂ ਤੁਰੀ ਸੀ, ਉਹ ਦੇਖਦੀ ਸੀ ਮੇਰੇ ਵੱਲ।" "ਬੀਬੀ, ਤੇਰੇ ਨਾਲ ਢਿੱਡ ਹੌਲਾ ਕਰ ਲਿਆ, ਹੋਰ ਮੈਂ ਕਰ ਵੀ ਕੀ ਲੈਣਾ?" ਤਾਰੋ ਇੱਕੋ ਸਾਹੇ ਬੋਲੀ ਗਈ। "ਛੱਡ ਵੀ, ਫੇਰ ਆਪਣੇ ਵੱਸ ਦੀ ਗੱਲ ਨੀ।" "ਗੱਲ ਈ ਨਹੀਂ ਜਦੋਂ। ਤੂੰ ਜਵਾਕ ਦੱਸ, ਪੜ੍ਹੀ ਜਾਂਦੇ ਆ? ਲੈ ਆਉਂਦੀ ਨਾਲ, ਮਿਲ ਜਾਂਦੇ।" ਬੀਬੀ ਗੱਲ ਟਾਲਣ 'ਚ ਕਾਮਯਾਬ ਹੋ ਗਈ। "ਸਕੂਲ ਗਏ ਆ, ਆ ਕੇ ਰੋਟੀ ਭਾਲਣਗੇ। ਮੈਂ ਵੀ ਜਾਂਨੀ ਆਂ। ਮੈਂ ਤਾਂ ਤੇਰਾ ਪਤਾ ਲੈਣ ਈ ਆਈ ਸੀ।" ਬੀਬੀ ਨਾਲ ਦੁੱਖ-ਸੁੱਖ ਕਰਕੇ ਤੁਰਨ ਲੱਗੀ ਨੂੰ ਬੀਬੀ ਨੇ ਘਰੋਂ ਨਿੱਕੜ-ਸੁੱਕੜ ਜਿਹਾ ਇਕੱਠਾ ਕਰਕੇ ਝੋਲਾ ਭਰਤਾ, "ਨਿਆਣੇ ਖਾ ਲੈਣਗੇ, ਸਾਡੇ ਕੀਹਨੇ ਖਾਣਾ?" ਫੇਰ ਤਾਰੋ ਨੇ ਮੋੜਾ ਪਾਇਆ। ਆਪਣੇ ਪਿੰਡੋਂ ਬੱਸ ਫੜੀ, ਸ਼ਹਿਰ ਜਾ ਉਤਰੀ। ਉੱਥੇ ਬੱਸਾਂ ਵਾਲੇ ਹਾਕਰ ਨੂੰ ਪਿੰਡ ਵਾਲੀ ਬੱਸ ਪੁੱਛੀ। ਉਹ ਕਹਿੰਦਾ, "ਭਾਈ ਹੁਣੇ ਗਈ ਆ, ਅਗਲੀ ਅੱਧੇ ਘੰਟੇ ਨੂੰ ਆਊ।" ਮਨ ਕੀਤਾ, ਓਨਾ ਚਿਰ ਜਵਾਕਾਂ ਵਾਸਤੇ ਕੁਛ ਲੈ ਲਾਂ।
ਉਦੋਂ ਨੂੰ ਤਿੰਨ ਚਾਰ ਕਾਲਜ ਪੜ੍ਹਨ ਵਾਲੀਆਂ ਕੁੜੀਆਂ ਵੀ ਆ ਵੜੀਆਂ ਬੱਸ ਅੱਡੇ 'ਚ। ਇੱਕ ਕੁੜੀ ਨੂੰ ਕਹਿੰਦੀ, "ਧੀਏ, ਮੇਰੇ ਸਮਾਨ ਦਾ ਧਿਆਨ ਰੱਖੀਂ, ਮੈਂ ਕੇਲੇ ਲੈ ਲਾਂ।" ਕੇਲੇ ਲੈ ਕੇ ਵਾਪਸ ਆਈ ਤਾਂ ਕੀ ਦੇਖਦੀ ਹੈ ਕਿ ਇੱਕ ਕੁੜੀ ਸੁਆਰ ਕੇ ਸਿਰ ਢਕਿਆ, ਕਮਜ਼ੋਰ ਜਿਹੀ, ਅੱਖਾਂ ਜਮਾਂ ਈ ਧਸੀਆਂ ਵਿੱਚ, ਹੱਥ ਪੈਰ ਜਿਵੇਂ ਬਿਮਾਰ ਹੋਵੇ, ਸਮਾਨ ਕੋਲ ਬੈਠੀ। ਦੂਜੀਆਂ ਕੁੜੀਆਂ ਇੱਕ ਦੂਜੀ ਨਾਲ ਗੱਲਾਂ ਕਰਨ, ਪਰ ਉਹ ਨਾ ਬੋਲੇ। ਤਾਰੋ ਨੂੰ ਲੱਗਾ ਬਿਮਾਰ ਐ ਜਾਂ ਦੁਖੀ ਆ ਬਾਹਲੀ ਘਰੋਂ। ਚਲੋ ਨਾ ਬੁਲਾਈ। ਨਾਲ ਦੀਆਂ ਕੁੜੀਆਂ 'ਚੋਂ ਇੱਕ ਉਸ ਸੁਸਤ ਜਿਹੀ ਕੁੜੀ ਕੋਲ ਕਿਤਾਬਾਂ ਰੱਖ ਕੇ ਕਹਿੰਦੀ, "ਭੋਲੀ, ਮੇਰੀਆਂ ਕਿਤਾਬਾਂ ਦਾ ਧਿਆਨ ਰੱਖੀਂ, ਮੈਂ ਪਾਣੀ ਪੀ ਆਵਾਂ।" ਭੋਲੀ? ਓਏ ਲੋਹੜਾ, ਕਿਤੇ ਮੇਰੀ ਭੋਲੀ ਤਾਂ ਨਹੀਂ ਇਹ? ਤਾਰੋ ਨੂੰ ਭੋਲੀ ਤੋਂ ਡਰ ਲੱਗਾ, ਕਸੂਰਵਾਰ ਜਿਉਂ ਸੀ ਉਸਦੀ। ਮਨ ਕੀਤਾ ਬੁਲਾਵਾਂ। ਉਸ ਵੱਲ ਝਾਕੀ, ਉਹ ਨੀਵੀਂ ਪਾਈ ਬੈਠੀ। "ਨਹੀਂ ਨਹੀਂ, ਮੇਰੀ ਧੀ ਪਈ ਸੀ ਕਿੰਨੀ ਤਕੜੀ, ਇਹਦੇ 'ਚ ਤਾਂ ਜਾਨ ਈ ਹੈਨੀ। ਕਿਸੇ ਪਾਸੇ ਤੋਂ ਨਹੀਂ ਲੱਗਦੀ ਮੇਰੀ ਧੀ।" ਫੇਰ ਅੰਦਰ ਖ਼ਿਆਲ ਬਣਿਆ, ਹੁਣ ਮਾਂ ਤੋਂ ਬਿਨਾਂ ਧੀਆਂ ਦਾ ਹੋਰ ਕੀ ਹੋਣਾ? ਤਕੜੀ ਤਾਂ ਹੈ ਜਿਹੜੀ ਸਾਹ ਲਈ ਫਿਰਦੀ ਐ, ਹੋਰ ਹੁੰਦੀ ਮਰ ਨਾ ਜਾਂਦੀ। ਇਹੀ ਆ, ਪੁੱਛ ਕੇ ਦੇਖਾਂ। "ਧੀਏ, ਪਿੰਡ ਕਿਹੜਾ ਭਲਾਂ ਤੇਰਾ?" ਤਾਰੋ ਨੇ ਹੌਸਲਾ ਕੀਤਾ, ਨੀਵੀਂ ਪਾਈ, ਬੜੀ ਹੌਲੀ ਜਿਹੇ ਜਵਾਬ ਆਇਆ, "ਬੀਬੀ, ਲੋਹਪੁਰ।" ਓਏ ਲੋਹੜਾ, ਇਹ ਤਾਂ ਉਹੀ ਲੱਗਦੀ ਐ। ਪਹਿਲਾਂ ਤਾਰੋ ਅਸਲ ਲੋਹਪੁਰ 'ਚ ਈ ਵਿਆਹੀ ਸੀ। ਹੁਣ ਅਗਲੀ ਗੱਲ ਪੁੱਛਣ ਲਈ ਤਾਰੋ ਨੂੰ ਬਾਹਲੀ ਹਿੰਮਤ ਦੀ ਲੋੜ ਸੀ। ਇੱਕ ਦਿਲ ਕੀਤਾ ਛੱਡ, ਦੂਜਾ ਮਨ ਕਿਵੇਂ ਛੱਡੇ, ਅੱਜ ਪੰਦਰਾਂ ਸਾਲਾਂ ਬਾਅਦ ਧੀ ਨਾਲ ਬੈਠੀ ਸੀ। ਧੀ ਦੀਆਂ ਅੱਖਾਂ ਵੱਲ ਝਾਕੀ, ਅੱਖਾਂ ਉਹੀ ਲੱਗੀਆਂ। "ਧੀਏ, ਪਿਓ ਦਾ ਕੀ ਨਾਂ ਏ ਤੇਰੇ ਦਾ?" "ਬੀਬੀ, ਨਿਹਾਲ ਸਿੰਘ।" ਹੁਣ ਤਾਰੋ ਦੇ ਅੰਦਰ ਤੂਫ਼ਾਨ ਸੀ। ਓਏ ਲੋਹੜਾ, ਇਹ ਤਾਂ ਮੇਰੀ ਧੀ ਈ ਆ। ਦਿਲ ਕਰੇ ਉੱਚੀ-ਉੱਚੀ ਧਾਹਾਂ ਮਾਰੇ, ਚੀਕਾਂ ਮਾਰ ਕੇ ਹੌਲਾ ਕਰੇ ਮਨ। ਪਰ ਤਾਰੋ ਨੂੰ ਇੱਕ ਪਤਾ ਲੱਗਾ, ਔਖਾ ਰੋਣਾ ਨਹੀਂ ਹੁੰਦਾ, ਔਖਾ ਰੋਣ ਦੱਬਣਾ ਹੁੰਦਾ ਏ। ਹੁਣ ਤਾਰੋ ਨੂੰ ਡਰ ਸੀ, ਜੇ ਕੁਝ ਪੁੱਛਣ ਲੱਗੀ ਤਾਂ ਭੁੱਬ ਨਾ ਨਿਕਲ ਜਾਵੇ। ਉਹਨੂੰ ਡਰ ਹੋ ਗਿਆ, ਜੇ ਕੁੜੀ ਮੇਰੇ ਵੱਲ ਝਾਕ ਪਈ ਤਾਂ ਧਰਤੀ ਫਟ ਜਾਊ। ਫੇਰ ਹਿੰਮਤ ਕੀਤੀ, "ਧੀਏ, ਘਰੇ ਕੌਣ-ਕੌਣ ਆ?" ਇੰਨਾ ਈ ਪੁੱਛਿਆ ਗਿਆ। "ਬੀਬੀ, ਮੇਰੇ ਪਾਪੇ ਦੀ ਮੌਤ ਹੋ ਗਈ ਸੀ, ਹੁਣ ਤਾਂ ਮੇਰੀ ਦਾਦੀ ਤੇ ਮੈਂ ਆਂ ਘਰੇ।" "ਤੇਰੀ ਮਾਂ ਹੈਨੀ?" ਚੁੰਨੀ ਨੂੰ ਦੰਦਾਂ 'ਚ ਲੈ ਕੇ ਤਾਰੋ ਨੇ ਪੁੱਛਿਆ। "ਬੀਬੀ, ਮੇਰੀ ਦਾਦੀ ਦੱਸਦੀ ਆ, ਮੇਰੇ ਪਾਪੇ ਦੀ ਤੇ ਮੇਰੀ ਮਾਂ ਦੀ ਲੜਾਈ ਹੋ ਗਈ ਸੀ, ਉਹ ਚਲੀ ਗਈ ਸਾਨੂੰ ਛੱਡ ਕੇ।" ਕੁੜੀ ਇੰਨਾ ਬੋਲ ਕੇ ਚੁੱਪ ਹੋ ਗਈ, ਪਰ ਤਾਰੋ ਦੇ ਅੰਦਰ ਘਮਸਾਨ ਚੱਲ ਪਿਆ।
ਉਹਦੇ ਅੰਦਰ ਕੀ ਸੀ, ਹੁਣ ਉਸ ਤੋਂ ਬਿਨਾਂ ਕੋਈ ਨਹੀਂ ਸੀ ਜਾਣਦਾ। ਦਿਲ ਕਰੇ ਰੋਵਾਂ, ਪਰ ਕਿਵੇਂ, ਅੱਗੇ ਕੀ ਬੋਲਾਂ, ਕੋਈ ਸਮਝ ਨਹੀਂ। ਆਪ ਮੁਹਾਰੇ ਮੂੰਹੋਂ ਗੱਲ ਨਿਕਲੀ, "ਮੈਨੂੰ ਜਾਣਦੀ ਏਂ ਤੂੰ?" "ਨਹੀਂ ਬੀਬੀ, ਪਰ ਆਪਾਂ ਮਿਲੇ ਆਂ ਕਿਤੇ, ਪਰ ਚੇਤਾ ਨਹੀਂ।" ਤਾਰੋ ਨੇ ਪਤਾ ਨਹੀਂ ਕਿਵੇਂ ਹਿੰਮਤ ਕੀਤੀ, ਧੀ ਦੇ ਸਾਹਮਣੇ ਹੋਈ, ਕਹਿੰਦੀ, "ਦੇਖ ਸਿਆਣ ਖਾਂ, ਮੈਂ ਤੇਰੀ ਮਾਂ ਆਂ।" ਬੱਸ ਇੰਨਾ ਈ ਆਖਿਆ ਗਿਆ। ਭੋਲੀ ਨੇ ਅੱਖਾਂ 'ਚ ਅੱਖਾਂ ਪਾਈਆਂ ਤੇ ਬੋਲੀ, "ਦੱਸ ਫਿਰ ਕੀ ਲਿਆਈ ਆਂ ਖਾਣ ਨੂੰ? ਮੈਂ ਕਿਹਾ ਸੀ ਕੇਲੇ ਲਿਆਈਂ।" ਮਾਵਾਂ-ਧੀਆਂ ਇੱਕ ਦੂਜੀ ਨੂੰ ਚਿੰਬੜ ਗਈਆਂ। ਦੁਨੀਆਂ ਦੇਖੇ ਕੀ ਹੋਇਆ, ਹੁਣ ਪੰਦਰਾਂ ਸਾਲ ਦੀ ਕਹਾਣੀ ਕੌਣ ਦੱਸੇ? ਆਹ ਦੇਖ ਕੇਲੇ ਲਏ ਸੀ, ਪਰ ਮੈਨੂੰ ਨਹੀਂ ਸੀ ਪਤਾ ਤੇਰੇ ਵਾਸਤੇ ਲਏ ਆ। ਉਦੋਂ ਤੱਕ ਕਰਤਾਰੇ ਦਾ ਸਕੂਟਰ ਬੱਸ ਅੱਡੇ ਦੇ ਸਾਹਮਣੇ ਆ ਖੜ੍ਹਿਆ। ਰੱਜ ਕੇ ਰੋਂਦੀਆਂ ਮਾਵਾਂ-ਧੀਆਂ ਦੇਖ ਲਈਆਂ। ਸਮਝ ਕੁਝ ਨਾ ਆਵੇ। ਅੱਧ-ਪਚੱਧਾ ਖ਼ੈਰ ਕਰਤਾਰੇ ਨੂੰ ਤਾਰੋ ਦੇ ਤਲਾਕ ਬਾਰੇ ਪਤਾ ਸੀ, ਪਰ ਸਮਝਦਾਰ ਲੋਕਾਂ ਨੂੰ ਬੜੀਆਂ ਗੱਲਾਂ ਦੱਸਣ ਤੋਂ ਬਿਨਾਂ ਪਤਾ ਹੁੰਦੀਆਂ ਨੇ। ਉਹਦੇ ਕੁੜੀ ਵੀ ਆ, ਅੱਜ ਪਤਾ ਲੱਗਾ। ਤਾਰੋ ਕਰਤਾਰੇ ਨੂੰ ਦੇਖ ਕੇ ਡਰੀ। ਲੱਗਾ ਆਹ ਫੇਰ ਘਰ ਜਾ ਕੇ ਕੁੱਟੂ। ਦੀਪੂ ਦੇ ਭਾਪੇ, ਆਹ ਮੇਰੀ ਧੀ ਆ। ਮੈਨੂੰ ਮਾਰ ਭਲਾਂ ਰੱਖ, ਪਰ ਮੇਰੀ ਧੀ ਨੂੰ ਮੇਰੀ ਲੋੜ ਆ। ਮੈਥੋਂ ਦੁਬਾਰੇ ਨਹੀਂ ਛੱਡੀ ਜਾਣੀ। ਇਹਨੂੰ ਮਸਾਂ ਮਾਂ ਲੱਭੀ ਐ। ਤਾਰੋ ਨੇ ਭੀਖ ਮੰਗਣ ਵਾਲਿਆਂ ਵਾਂਗ ਤਰਲਾ ਕੀਤਾ। ਕਰਤਾਰਾ ਬੋਲਿਆ, "ਕਮਲੀਏ, ਹੁਣ ਤੱਕ ਇੰਨਾ ਈ ਜਾਣਦੀ ਏਂ ਕਰਤਾਰੇ ਨੂੰ? ਮੈਂ ਤੈਨੂੰ ਰੂਹੋਂ ਜਾਣਦਾਂ। ਤੇਰੇ ਅੰਦਰ ਪੀੜ ਮਹਿਸੂਸ ਕੀਤੀ ਐ ਮੈਂ ਬੜੇ ਵਾਰ। ਮੈਂ ਜ਼ਖ਼ਮਾਂ 'ਤੇ ਜ਼ਖ਼ਮ ਕਰਨ ਵਾਲਾ ਬੰਦਾ ਨਹੀਂ। ਕੁੜੀ ਨੂੰ ਆਖ ਤੈਨੂੰ ਇਕੱਲੀ ਮਾਂ ਈ ਨਹੀਂ ਮਿਲੀ, ਬਾਪੂ ਵੀ ਹੈਗਾ ਤੇਰੇ।" ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਨੂੰ ਲੈ ਕੇ ਵਿਚਾਰ, comment ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਰੱਬ ਰਾਖਾ।